ਭਾਈ ਮਨੀ ਸਿੰਘ ਸਾਹਿਬ ਕਹਿਣ ਲੱਗੇ, ਹੋਏਗਾ ਜਲਾਦ? ਉਹ ਕਹਿੰਦਾ, ਮੈਂ ਖਾਨਦਾਨੀ ਜਲਾਦ ਹਾਂ। ਤੇ ਸਿੰਘ ਸਾਹਿਬ ਜੀ ਕਹਿੰਦੇ, ਮੈਂ ਵੀ ਖਾਨਦਾਨੀ ਸ਼ਹੀਦ ਹਾਂ, ਮੇਰੇ ਵੀ ਵੱਡੇ ਸ਼ਹੀਦ ਹਨ। ਜੇ ਤੇਰੇ ਵੱਡਿਆਂ ਤੈਨੂੰ ਦੱਸਿਆ ਨਾ ਬੰਦਾ ਵੱਢੀ ਟੁੱਕੀ ਦਾ ਕਿੱਦਾਂ ਆ, ਤੇ ਸਾਡੇ ਗੁਰੂ ਨੇ ਵੀ ਦੱਸਿਆ ਵਾ ਵੀ ਵਾਰਨੇ ਬਲਿਹਾਰਨੇ ਕਿੱਦਾਂ ਜਾਈਦਾ। ਤੇ ਤੂੰ ਆਪਣਾ ਕੰਮ ਕਰ, ਮੈਨੂੰ ਮੇਰਾ ਕਰਨ ਦੇ, ਤੂੰ ਮੈਨੂੰ ਆਪਣੀਆਂ ਸਿੱਖਿਆਵਾਂ ਨਾ ਦੇ। ਜਦੋਂ ਇਦਾਂ ਦੀ ਗੱਲ ਜਲਾਦ ਨੇ ਸੁਣੀ, ਹੱਕਾ ਬੱਕਾ ਰਹਿ ਗਿਆ। ਫਿਰ ਉਹ ਲਿਆਇਆ ਰੱਸੇ, ਲਿਆਇਆ ਸੰਗਲ, ਲੱਗਾ ਭਾਈ ਸਾਹਿਬ ਦੇ ਗੁੱਟ ਨੂੰ ਵਲ ਕੇ ਬੰਨ੍ਹਣ। ਭਾਈ ਮਨੀ ਸਿੰਘ ਸਾਹਿਬ ਕਹਿੰਦੇ, ਹੁਣ ਆਹ ਕੀ ਕਰਨ ਲੱਗਾ? ਕਹਿੰਦਾ ਵੀ ਤੁਸੀਂ ਬੁੱਢਾ ਤੁਹਾਡਾ ਸਰੀਰ ਆ, ਸੱਟ ਵੱਧ ਘੱਟ ਵੀ ਵੱਜ ਸਕਦੀ ਆ। ਜੇ ਕਦੇ ਵੱਧ ਘੱਟ ਹੋ ਗਈ ਤਾਂ ਮੈਂ ਕੰਬਣ ਲੱਗ ਪਏ ਤੇ ਮੇਰਾ ਕੰਮ ਜਿਹੜਾ ਵਾ ਰੁਕੇਗਾ। ਭਾਈ ਮਨੀ ਸਿੰਘ ਸਾਹਿਬ ਕਹਿੰਦੇ, ਓਏ ਭਲਿਆ, ਤੂੰ ਕੋਈ ਭੇਡ ਬੱਕਰੀ ਵੱਢਣ ਲੱਗਾ ਜਿਹਨੂੰ ਫੜ ਕੇ ਬੰਨ੍ਹ ਕੇ ਵੱਢੇਗਾ? ਓਏ ਭਲਿਆ ਲੋਕਾ, ਇਹ ਸਤਿਗੁਰੂ ਦੀ ਮੇਰੇ ਤੇ ਕਿਰਪਾ ਆ, ਇਹ ਤੇ ਮੇਰੇ ਪੇਪਰ ਪ੍ਰੀਖਿਆ ਪਾ ਰਿਹਾ ਤੂੰ। ਤੂੰ ਇੱਕ ਸਿੱਖ ਦਾ ਸਿਦਕ ਵੇਖੀਂ, ਮੈਨੂੰ ਬੰਨ੍ਹ ਨਾ। ਮੈਂ ਤੇ ਬੜੇ ਚਾਅ ਨਾਲ ਸ਼ਹੀਦੀ ਪਾਉਣੀ, ਤੂੰ ਮੈਨੂੰ ਬੰਨ੍ਹੀ ਜਾਂਦਾ, ਬੰਨ੍ਹ ਨਾ। ਤੂੰ ਮੇਰੇ ਗੁਰੂ ਦੀ ਮਿਹਰ ਵੇਖ ਤੇ ਸਿੱਖ ਦਾ ਸਿਦਕ ਵੇਖ, ਤੂੰ ਮੈਨੂੰ ਬੰਨ੍ਹ ਕੇ ਨਾ ਕੁਝ ਵੀ ਕਰ, ਤੂੰ ਖੁੱਲ੍ਹੇ ਦਿਲ ਆ।